Gurdaspur ਤੋਂ ਇੱਕ ਬਹੁਤ ਹੀ ਮਾਣ ਵਾਲੀ ਅਤੇ ਪ੍ਰੇਰਨਾਦਾਇਕ ਖਬਰ ਸਾਹਮਣੇ ਆ ਰਹੀ ਹੈ। ਜਿੱਥੇ ਅਕਸਰ ਨੰਨ੍ਹੀ ਉਮਰ ਦੇ ਬੱਚੇ ਖੇਡਾਂ ਵਿੱਚ ਰੁੱਝੇ ਰਹਿੰਦੇ ਹਨ, ਉੱਥੇ Gurdaspur ਦੇ ਇਸ ਨੰਨ੍ਹੇ ਬੱਚੇ ਨੇ ਆਪਣੀ ਗਜਬੀ ਯਾਦਾਸ਼ਤ ਸ਼ਕਤੀ ਨਾਲ ਇਤਿਹਾਸ ਰਚ ਦਿੱਤਾ। ਇਸ ਬੱਚੇ ਨੇ ਕੇਵਲ 3 ਮਿੰਟ 35 ਸਕਿੰਟਾਂ ਵਿੱਚ ਦੁਨੀਆ ਦੇ 195 ਦੇਸ਼ਾਂ ਦਾ ਬਿਨਾਂ ਕਿਸੇ ਰੁਕਾਵਟ ਦੇ ਨਾਂ ਬੋਲੇ, ਸਭ ਨੂੰ ਹੈਰਾਨ ਕਰ ਦਿੱਤਾ। ਇਸ ਵਿਲੱਖਣ ਕਾਰਨਾਮੇ ਦੇ ਨਾਲ ਬੱਚੇ ਦਾ ਨਾਮ ਇੰਡੀਅਨ ਰਿਕਾਰਡ ਆਫ ਬੁੱਕ ਵਿੱਚ ਦਰਜ ਕਰ ਲਿਆ ਗਿਆ ਹੈ। ਨੰਨ੍ਹੀ ਉਮਰ 'ਚ ਕੀਤੀ ਗਈ ਵੱਡੀ ਉਪਲਬਧੀ ਨਾਲ ਨਾ ਸਿਰਫ ਪਰਿਵਾਰ ਸਗੋਂ ਪੂਰੇ Gurdaspur ਜ਼ਿਲ੍ਹੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਸਥਾਨਕ ਲੋਕ, ਸਮਾਜਿਕ ਸੰਸਥਾਵਾਂ ਅਤੇ ਸਿੱਖਿਆਵਿਦਕ ਵੱਲੋਂ ਬੱਚੇ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਉਪਲਬਧੀ ਨੌਜਵਾਨ ਪੀੜ੍ਹੀ ਲਈ ਇੱਕ ਵੱਡੀ ਪ੍ਰੇਰਣਾ ਹੈ ਅਤੇ ਇਹ ਸਾਬਤ ਕਰਦੀ ਹੈ ਕਿ ਸਹੀ ਮਾਰਗਦਰਸ਼ਨ ਅਤੇ ਲਗਨ ਨਾਲ ਛੋਟੀ ਉਮਰ ਦੇ ਵਿੱਚ ਵੀ ਵੱਡੇ ਮੁਕਾਮ ਨੇ ਜੋ ਹਾਸਲ ਕੀਤੇ ਜਾ ਸਕਦੇ ਨੇ।
ਰਣਧੀਰ ਸਿੰਘ।
ਕੰਪੀਟੀਸ਼ਨ।
ਪੂਰੇ ਵਰਲਡ ਦੇ ਫਲੈਗ ਬੋਲੇ। ਫਲੈਗ ਵਾਲੇ ਹੁੰਦਾ ਹੈ ਵਧੀਆ, ਲੱਗਦਾ ਵਧੀਆ।
ਸਕੂਲ ਵਾਲਿਆਂ ਨੇ ਦਿੱਤੀ ਸ਼ਾਬਾਸ਼?
ਸਕੂਲ ਵਾਲੇ?
ਦਿੱਤੀ ਹੈ।
ਕੀ ਕਹਿੰਦੇ?
Very good.
ਮੰਮਾ ਪਾਪਾ?
ਇਹ ਵੀ ਵੈਰੀ ਗੁੱਡ ਕਹਿੰਦੇ।
ਹੋਰ ਕੀ ਕੀ ਸ਼ੌਂਕ ਆ? ਝੰਡੇ ਵਗੈਰਾ ਆਪ ਬਣਾਉਂਦੇ ਹੋ ਤੁਸੀਂ?
ਹਾਂ।
ਆਪ ਬਣਾਉਂਦੇ ਸਾਰੇ ਝੰਡੇ?
ਹਾਂ।
ਡਰਾਇੰਗ ਵਗੈਰਾ?
ਹਾਂਜੀ।
ਠੀਕ। ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਇੰਜੀਨੀਅਰ।
ਅੰਕਲ, ਬੜਾ ਮਤਲਬ ਇੱਕ ਖੁਸ਼ੀ ਦਾ ਪਲ ਹੈ, ਕਿਉਂਕਿ Gurdaspur ਛੋਟਾ ਜਿਹਾ ਸ਼ਹਿਰ ਆ, ਇੱਥੋਂ ਉੱਠ ਕੇ Gurdaspur ਦਾ ਨਾਮ, ਪੰਜਾਬ ਦਾ ਨਾਮ ਰੋਸ਼ਨ ਕਰਨਾ ਇੰਡੀਆ ਲੈਵਲ ਤੇ ਉਹ ਵੀ ਜਾ ਕੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ।
ਤੇ ਕਿਵੇਂ ਦਾ ਬੱਚੇ ਦਾ ਰਹਿੰਦਾ ਫਿਰ ਦਿਨਚਰਿਆ? ਆਪਾਂ ਦੇਖਿਆ ਸੋਸ਼ਲ ਮੀਡੀਆ ਤੇ ਫਲੈਗ ਵਗੈਰਾ ਦੇਖਦਾ ਜ਼ਿਆਦਾ, ਝੰਡੇ?
ਫਲੈਗ ਦੇਖਦਾ, ਟੈਲੀਵਿਜ਼ਨ ਦੇ ਉੱਪਰ ਵੀ ਫਲੈਗ ਦੇਖਦਾ। ਮੈਂ ਉਹਨੂੰ ਕਈ ਵਾਰੀ ਕਹਿੰਦਾ, "ਯਾਰ, ਇਸ ਤਰ੍ਹਾਂ ਨਾ ਕਰ, ਨਾ ਕਰ, ਨਾ ਕਰ।" "ਨਹੀਂ, ਮੇਰੀ ਇਹ ਰੀਲ ਖਤਮ ਹੋਣ ਦਿਓ, ਮੇਰੀ ਰੀਲ ਖਤਮ ਹੋਣ ਦਿਓ।" ਮੈਂ, "ਤੇਰੀ ਰੀਲ ਖਤਮ ਨਹੀਂ ਹੁੰਦੀ, 2-2 ਘੰਟੇ ਤੱਕ ਲੱਗਾ ਰਹਿੰਦਾ ਔਰ ਫਲੈਗ ਦੇਖਦਾ, ਕਿਹੜਾ ਕੰਟਰੀ, ਕਿਹੜਾ ਨਹੀਂ ਕੰਟਰੀ, ਹਰ ਚੀਜ਼ ਦਾ ਦੱਸ ਸਕਦਾ, ਫਿਰ ਦੱਸਦਾ ਵੀ ਹੈ। ਈਵਨ ਇੱਥੋਂ ਤੱਕ ਕਿ ਪੁਰਾਣੇ ਟਾਪੂ ਹੁੰਦੇ ਨਾ, ਉਹ ਵੀ ਦੱਸਦਾ ਵੀ ਇਹ ਫਲਾਣੇ ਫਲਾਣੀ ਚੀਜ਼ ਹੈ।
ਅੱਛਾ ਅੰਕਲ, ਜਦੋਂ ਰਿਜ਼ਲਟ ਆਇਆ ਸੀ, ਪਹਿਲੇ ਇਹਨੇ ਅਪਲਾਈ ਕਰਤਾ, ਉਸ ਤੋਂ ਬਾਅਦ ਰਿਜ਼ਲਟ ਆਇਆ ਜਦੋਂ 2-3 ਮਹੀਨੇ ਬਾਅਦ।
ਹਾਂਜੀ, ਹਾਂਜੀ।
ਤੇ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ ਜਾਂ ਪਰਿਵਾਰ ਦਾ?
ਰਿਐਕਸ਼ਨ ਅਸੀਂ ਦੱਸ ਹੀ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ। ਮੈਂ ਤੁਹਾਨੂੰ ਇਹੋ ਦੱਸਿਆ, ਇੰਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡਾ ਨਾਂ ਰੋਸ਼ਨ ਕਰਤਾ।
ਉਹ ਵੀ ਇੰਡੀਆ ਲੈਵਲ।
ਇੰਡੀਆ ਵਿੱਚ, ਇੰਡੀਆ ਨਹੀਂ, ਵਰਲਡ 'ਚ, ਮਤਲਬ ਕਿ ਵਰਲਡ ਰਿਕਾਰਡ 'ਚ ਆ ਗਿਆ ਜੀ।
ਤੁਹਾਨੂੰ ਲੱਗਦਾ ਜਿਹੜੀ ਚੀਜ਼ਾਂ ਦੇ ਮਨਾ ਕਰਦੇ, ਉਹਨੂੰ ਰੋਕਦੇ ਆ, ਉਹੀ ਚੀਜ਼ ਤੇ ਉਹਨੇ ਨਾਮ ਰੋਸ਼ਨ ਕਰ ਦੇਣਾ?
ਨਹੀਂ, ਮੈਂ ਇਸ ਚੀਜ਼ ਨਹੀਂ ਸੋਚਦਾ ਵੀ, ਮੈਂ ਇਹ ਸੋਚਦਾ ਸੀ ਕਿ ਟੈਲੀਵਿਜ਼ਨ ਪਤਾ ਨਹੀਂ ਕੀ ਦੇਖਦਾ। ਲੇਕਿਨ ਜਦੋਂ ਇਹ ਹੀ ਪਤਾ ਲੱਗਾ ਨਾ ਨਕਸ਼ੇ ਦੇ, ਇਹਦੇ ਪਜ਼ਲ ਕਰਦਾ ਹੈ ਜਿਹੜੀ ਸਾਰੀ, ਤੇ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਉਂਦਾ ਹੈ, ਇਹ ਕਰੇ। ਪਰ ਲੇਕਿਨ ਮੈਂ ਇਹਨੂੰ ਇਹ ਸੋਚਦਾ ਬਹੁਤਾ ਟਾਈਮ ਨਾ ਦੇ, ਪੜ੍ਹਾਈ ਵੱਲ ਵੀ ਧਿਆਨ ਦੇ।
ਬਿਲਕੁਲ ਬਿਲਕੁਲ ਹੁੰਦਾ ਹਰ ਮਾਂ ਪਿਓ ਹੁੰਦਾ।
ਮੇਰਾ ਮਤਲਬ ਬਹੁਤਾ ਇੰਨਾ ਧਿਆਨ ਨਾ ਦੇ। ਇਹਨਾਂ ਨੂੰ ਮੈਂ ਕਹਿੰਦਾ ਰਿਹਾ ਆਪਣੀ ਬੇਟੀ ਨੂੰ, ਮੈਨੂੰ ਵੀ, ਕਿ ਇਹਨੂੰ ਪੜ੍ਹਨ ਵੱਲ ਵੀ ਧਿਆਨ ਦਿਓ, ਲੇਕਿਨ ਇਹਦਾ ਇੰਟਰਸਟ ਜ਼ਿਆਦਾ ਸੀ। ਤਾਂ ਅਸੀਂ ਵੀ ਕਿਹਾ ਤੇ ਇਹਨਾਂ ਕਿਹਾ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਇਹਨਾਂ 2 ਦਿਨ ਪਹਿਲਾਂ ਪਤਾ ਕੀ ਹੋਇਆ, ਕਹਿੰਦੇ ਅਸੀਂ ਇੱਦਾਂ ਕਰਨਾ, ਇਹਨੂੰ ਭੇਜਣਾ ਅਸੀਂ। ਮੈਂ ਕਿਹਾ ਤੁਸੀਂ ਭੇਜ ਦਿਓ, ਲੇਕਿਨ ਇਹਨੂੰ ਉਹ ਟ੍ਰੇਨ ਕਰੋ 2 ਦਿਨ, 3 ਦਿਨ ਹੈਂ।
ਬਿਲਕੁਲ।
ਔਰ 3 ਦਿਨ 'ਚ ਇਹਨੇ ਕੀਤਾ ਤਾਂ ਹੈ, ਪਰ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟਿਸਫਾਈ। ਜਦੋਂ ਬਾਅਦ 'ਚ ਕਰਾਇਆ ਫੇਰ ਸੈਟਿਸਫਾਈ। ਮੈਂ ਦੇਖੋ ਤੁਹਾਡੇ ਬੱਚੇ ਨੇ ਕੀ ਕੀਤਾ, ਇਹ ਸਾਰਾ ਮੈਂ ਨਾਮ ਰੋਸ਼ਨ ਕਰਤਾ ਸਾਡਾ। ਇਸ ਤੋਂ ਵੱਡਾ ਕੀ ਚੀਜ਼ ਚਾਹੀਦੀ ਹੁੰਦੀ?
ਵਧੀਆ ਮਹਿਸੂਸ ਹੋ ਰਿਹਾ ਹੁਣ?
ਬਹੁਤ ਵਧੀਆ ਜੀ, ਮੈਂ ਤੁਹਾਨੂੰ ਇਹਦਾ ਦੱਸ ਨਹੀਂ ਸਕਦਾ।
ਕੀ ਮੈਸੇਜ ਦੋਗੇ ਬਾਕੀ ਲੋਕਾਂ ਨੂੰ, ਜੇ ਕਿ ਬੱਚੇ ਜਿਨ੍ਹਾਂ ਦੇ ਘੁੱਟ ਕੇ ਰਹਿ ਜਾਂਦੇ ਜਾਂ ਟੈਲੈਂਟ ਪੂਰੀ ਤਰ੍ਹਾਂ ਬਾਹਰ ਨਹੀਂ ਆ ਪਾਉਂਦਾ?
ਮੈਂ ਤਾਂ ਕਹਿੰਦਾ ਵੀ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ, ਪਰ ਲੇਕਿਨ ਕੰਟਰੋਲ ਰੱਖਣਾ ਚਾਹੀਦਾ। ਕਿਤੇ ਇੱਦਾਂ ਨਾ ਹੋਏ ਕਿ ਮਤਲਬ ਕਿ ਉਹ ਗਲਤ ਪਾਸੇ ਚੱਲ ਜਾਏ, ਤੁਹਾਨੂੰ ਪਤਾ ਨਾ ਲੱਗੇ। ਉਹ ਬਹੁਤ ਚੀਜ਼ ਖਰਾਬ ਹੈ। ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲ ਇਹ ਵੀ ਦੇਖੋ, ਵਾਚ ਕਰੋ ਕਿ ਬੱਚਾ ਵਾਕਿਆ ਹੀ ਉੱਧਰ ਜਾ ਰਿਹਾ ਜਿੱਧਰ ਅਸੀਂ ਕਹੇ ਜਿੱਧਰ ਜਾਣਾ ਚਾਹੁੰਦਾ। ਜੇ ਉਹ ਗਲਤ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਨੂੰ ਦੇਖਿਆ ਹੀ ਹੈ ਤੁਸੀਂ ਕਿ ਬਹੁਤ ਲੋਕੀ ਬੱਚੇ ਖਰਾਬ ਹੋਏ ਕਹਿੰਦੇ ਆ, ਕੋਈ ਪਤਾ ਨਹੀਂ ਕਿੱਧਰ ਕਿੱਧਰ ਜਾਏ ਕਿੱਧਰ।
ਹੁਣ ਤਾਂ ਡਾਕਟਰਸ ਵੀ ਕਹਿਣ ਲੱਗ ਪਏ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ।
ਦੂਰ ਰੱਖੋ ਕਹਿੰਦੇ ਆ, ਪਰ ਲੇਕਿਨ ਖਿਆਲ ਜ਼ਰੂਰ ਰੱਖੋ।
ਕਹਿੰਦੇ।
ਜੇ ਜਾਂਦਾ ਤਾਂ ਠੀਕ ਹੈ, ਪਰ ਠੀਕ ਕਰਦਾ ਫੇਰ, ਤੇ ਜੇ ਨਹੀਂ ਜਾਂਦਾ ਫਿਰ ਉਹਨੂੰ ਰੋਕੋ। ਮਤਲਬ ਕੋਈ ਐਸੀ ਗੱਲ ਨਹੀਂ ਵੀ ਨਾ ਰੋਕੋ, ਰੋਕਣਾ ਚਾਹੀਦਾ ਮੇਰੇ ਖਿਆਲ।
ਕੀ ਸੁਪਨਾ ਅੱਗੇ ਬੱਚੇ ਦਾ? ਇੰਜੀਨੀਅਰ।
ਬੱਚਾ ਤਾਂ ਕਹਿੰਦਾ ਮੈਂ ਇੰਜੀਨੀਅਰ ਬਣਨਾ, ਪਰ ਲੇਕਿਨ ਮੈਨੂੰ ਤਾਂ ਲੱਗਦਾ ਕਿ ਇਹਦਾ ਰਿਕਾਰਡ ਹੀ ਹੋਰ ਕੋਈ ਹੋਏ ਨਾ।
ਭਾਜੀ, ਕਿਵੇਂ ਦਾ ਮਹਿਸੂਸ ਹੋ ਰਿਹਾ, ਬੱਚਾ ਤੁਹਾਡਾ ਵਰਲਡ ਰਿਕਾਰਡ 'ਚ ਆਪਣਾ ਨਾਮ ਦਰਜ ਕਰਾ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਅ ਜੀ। ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕਿ ਇਹੋ ਜਿਹਾ ਰਿਕਾਰਡ ਬਣੇ ਕੋਈ, ਇੰਨੇ ਦੇਸ਼ ਦੇ ਨਾਮ ਦੱਸਣੇ। ਅਸੀਂ ਆਪ ਪਜ਼ਲ ਹੋਏ ਨੇ ਕਿਹੜਾ ਝੰਡਾ ਕਿਹੜਾ ਅਤੇ ਕਿਹੜਾ ਕਿਹੜਾ। ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਅ ਜੀ।
ਆਪਾਂ ਵੇਖਿਆ ਤੇ ਨਾਨੂ ਅੱਗੇ ਭਾਵੁਕ ਵੀ ਹੋ ਗਏ ਸੀ, ਥੋੜ੍ਹਾ ਖੁਸ਼ੀ ਦੇ ਆਂਸੂ ਆ ਗਏ ਸੀ।
ਹਾਂਜੀ। ਹਾਂਜੀ।
ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਰਿਜ਼ਲਟ ਆਇਆ ਸੀ ਪਾਰਟੀਸਪੇਟ ਹੋਣ ਦਾ?
ਰਿਜ਼ਲਟ ਮੈਂ ਤਾਂ ਉੱਥੇ ਯੂਨੀਵਰਸਿਟੀ ਸੀ ਅਤੇ ਵਾਈਫ ਦਾ ਫੋਨ ਆਇਆ ਸੀ ਅਤੇ ਬੜੀ ਖੁਸ਼ੀ ਹੋਈ ਸੀਗੀ। ਫਿਰ ਮੈਂ ਬੈਠਾ ਸੀ ਆਪਣੇ ਸਰ ਕੋਲ ਅਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣਿਆ, ਮੈਂ ਫਿਰ ਨੱਚਦਾ ਟੱਪਦਾ ਰਿਹਾ।
ਹੁਣ ਆ ਰਹੀਆਂ ਵਧਾਈਆਂ ਦੂਰੋਂ ਦੂਰੋਂ?
ਹਾਂਜੀ, ਦੂਰੋਂ ਸਾਰੇ ਜਿਹਨੂੰ ਜਿਹਨੂੰ ਜਿਵੇਂ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ, ਸਾਰੇ ਪਾਸੇ ਵਧਾਈਆਂ ਆਉਂਦੀਆਂ।
ਸਕੂਲ ਵੱਲੋਂ ਵੀ ਕੀਤਾ ਗਿਆ ਸਨਮਾਨਿਤ?
ਹਾਂਜੀ, ਸਕੂਲ ਵੱਲੋਂ ਵੀ, ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ, ਉਹ ਵੀ ਫੋਨ ਕਰਦੇ ਆ ਫਿਰ। ਉਹ ਹਾਂਜੀ।
ਵਧੀਆ ਮਹਿਸੂਸ, ਮਾਣ ਹੁੰਦਾ ਵਾ ਕਿ ਬੱਚੇ ਨੇ ਹਲੇ ਤੇ 7 ਸਾਲ ਦਾ ਤੇ ਕਿੱਥੋਂ ਤੱਕ ਨਾਮ ਪਹੁੰਚਾ ਦਿੱਤਾ।
ਹਾਂਜੀ, ਸਹੀ ਗੱਲ। ਉਹ ਕਹਿੰਦੇ ਵੇਖਿਓ IQ ਬੜਾ ਤੇਜ਼ ਆ ਬੱਚੇ ਦਾ ਅਤੇ ਧਿਆਨ ਰੱਖਿਓ ਇਹਦਾ, ਮਤਲਬ ਇਹੋ ਜਿਹਾ ਹੁੰਦਾ ਨਹੀਂ ਬੱਚਾ। ਅਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਇਹਦੇ ਵੱਲ, ਕੰਟਰੀਜ਼ ਵੱਲ ਅਤੇ
ਤੁਸੀਂ ਵੀ ਜਿਵੇਂ ਜੋਬ ਕਰਦੇ ਹੋ ਤੇ ਟਾਈਮ ਵਗੈਰਾ ਤੇ ਚਲੋ ਤੁਹਾਡੇ ਕੋਲ ਵੀ ਘੱਟ ਹੁੰਦਾ, ਤੇ ਕਿਵੇਂ ਫਿਰ ਬੱਚੇ ਨੂੰ, ਮਤਲਬ ਤੁਹਾਨੂੰ ਟੈਲੈਂਟ ਦਾ ਜੋ ਪਤਾ ਲੱਗਾ ਤੇ ਕਿਵੇਂ ਇਹਨੂੰ ਗਾਈਡ ਕੀਤਾ ਅੱਗੇ ਜਾਂ ਕਿੱਦਾਂ ਇਹਦਾ ਸਾਥ ਦਿੱਤਾ ਤੁਸੀਂ?
ਗਾਈਡੈਂਸ ਦੀ ਇਹਨੂੰ ਲੋੜ ਹੀ ਨਹੀਂ ਪਈ, ਆਪ ਹੀ ਇਹਨੇ ਜਿਹੜੇ ਟੋਇਜ਼ ਸੀਗੇ ਉਹਨੂੰ ਹੀ ਇਹਨੇ ਵਧੀਆ ਯੂਟੀਲਾਈਜ਼ ਕੀਤਾ ਕਿ ਟੋਇਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ। ਜਿਵੇਂ ਪਿੱਛੇ ਵੀ ਤੁਹਾਡੇ ਆਪਾਂ ਪਿੱਛੇ ਵੀ ਝੰਡੇ ਉਹ ਲਾਏ ਆ, ਨਕਸ਼ੇ ਲਾਏ ਆ ਅਤੇ ਆਪਣੇ ਜਿੱਥੇ ਘਰ 'ਚ ਵੀ ਸਾਰੇ ਕਮਰੇ, ਜਿਹੜਾ ਕਮਰੇ 'ਚ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਅਤੇ ਵਰਲਡ ਦਾ, ਅਤੇ ਉੱਥੋਂ ਦੇਖ ਕੇ ਹੀ ਇਹਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜੀ ਮਤਲਬ ਜੋਗ੍ਰਾਫੀ ਦਾ ਪੂਰਾ ਪਤਾ ਇਹਨੂੰ, ਕਿਹੜਾ ਕਿਹੜਾ ਦੇਸ਼ ਕਿਹਦੇ ਨਾਲ ਕਰਦਾ, ਕਿਵੇਂ ਕਰਦਾ।
ਹੂੰ। ਭਾਜੀ, ਕੀ ਕਹਿਣਾ ਚਾਹੁੰਦੇ? ਦੇਖੋ, ਜਿਵੇਂ ਹੁਣ ਤੁਸੀਂ ਬੱਚੇ ਦੇ ਟੈਲੈਂਟ ਨੂੰ ਪਹਿਚਾਨਿਆ, ਇਹਨੂੰ ਅੱਗੇ ਕੰਪੀਟੀਸ਼ਨਾਂ 'ਚ ਭਾਗ ਦਵਾਇਆ, ਇਸ ਤਰ੍ਹਾਂ ਦੇ ਹੋ ਸਕਦਾ ਹੋਰ ਵੀ ਬੱਚੇ ਹੋਣ ਟੈਲੈਂਟਡ, ਪਰ ਮਾਤਾ ਪਿਤਾ ਅਕਸਰ ਹੀ ਉਹ ਚੀਜ਼ ਨੂੰ ਅਣਗੌਲਾ ਕਰ ਦਿੰਦੇ ਆ। ਮਾਤਾ ਪਿਤਾ ਹਾਂ ਪਛਾਣ ਨਹੀਂ ਪਾਉਂਦੇ, ਜਾਂ ਕੀ ਮੈਸੇਜ ਦੋਗੇ ਉਹਨਾਂ ਨੂੰ?
ਜਾਂ ਪਛਾਣ ਨਹੀਂ ਪਾਉਂਦੇ ਕਿ
ਦੇਖੋ, ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ, ਕਿਸੇ 'ਚ ਕੋਈ ਖੇਡਾਂ 'ਚ ਹੁੰਦਾ, ਕੋਈ ਪੜ੍ਹਾਈ 'ਚ ਹੁੰਦਾ, ਜਾਂ ਉਹ ਉਸ ਬੱਚੇ ਨੂੰ ਅਸੀਂ ਕੀ ਕਰਨੇ ਆ, ਚਲੋ ਹੁਣ ਤਾਂ ਫਿਰ ਵੀ ਹੋ ਗਿਆ, ਸਾਡੇ ਵੇਲੇ ਤਾਂ ਇਹੀ ਕਹਿੰਦੇ ਸੀ ਪੜ੍ਹ ਪੜ੍ਹ ਪੜ੍ਹ, ਪੜ੍ਹੇਗਾ ਨਹੀਂ ਤਾਂ ਕੀ ਕਰੇਗਾ। ਅਤੇ ਪਰ ਹੁਣ ਚੇਂਜ ਹੋ ਰਿਹਾ ਕਾਫੀ ਕੁਛ, ਅਤੇ ਜੇ ਬੱਚਾ ਕੋਈ ਖੇਡਾਂ 'ਚ ਤੇਜ਼ ਆ ਤਾਂ ਉਹਨੂੰ ਉੱਧਰ ਭੇਜਣਾ ਚਾਹੀਦਾ, ਕਿਉਂਕਿ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਖੇਡਾਂ 'ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ।
ਇੱਕ ਆਖਰੀ ਸਵਾਲ ਹੈ ਤੇ ਸੋਸ਼ਲ ਮੀਡੀਆ ਬਾਰੇ ਮੈਂ ਪਹਿਲਾਂ ਵੀ ਇੱਕ ਪੁੱਛਿਆ ਵਾ ਤੁਹਾਡੀ ਵਾਈਫ ਨੂੰ ਵੀ, ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਡਾਕਟਰਸ ਤੱਕ ਕਹਿਣ ਲੱਗ ਪਏ ਆ ਕਿ ਬੱਚਿਆਂ ਨੂੰ ਦੂਰ ਰੱਖਣਾ ਵਾ, ਪਰ ਤੁਸੀਂ ਇਹ ਸਾਬਤ ਕਰਤਾ ਜਿਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਬੱਚਿਆਂ ਦੇ ਹਿੱਤ ਲਈ ਆ।
ਅਤੇ ਹਾਂਜੀ, ਲਿਮਿਟ ਆ ਹਰੇਕ ਚੀਜ਼ ਦੀ ਭਾਅ ਜੀ, ਜੇ ਲਿਮਿਟ ਤੋਂ ਵੱਧ ਹੋ ਗਿਆ ਫਿਰ ਸਾਰੀਆਂ ਚੀਜ਼ਾਂ ਮਾੜੀਆਂ। ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਹਾਂ ਕਿ ਘੱਟ ਦੇਖੇ, ਜਾਂ ਬੱਚੇ ਨੂੰ ਇਹੋ ਜਿਹੀ ਵੀਡੀਓਜ਼ ਦਿਖਾਉਂਦੇ ਜਿਹਦੇ 'ਚ ਬੱਚੇ ਦੀਆਂ ਅੱਖਾਂ ਖਰਾਬ ਹੋਈਆਂ, ਜਾਂ ਡਾਕਟਰਸ ਦੀ ਕੋਈ ਵੀਡੀਓ ਦਿਖਾ ਦਿੰਦੇ ਹਾਂ ਕਿ ਬੱਚਾ ਆਪੇ ਹੀ ਘੱਟ ਦੇਖੇ। ਅਤੇ ਇੰਨਾ ਵੀ ਨਹੀਂ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਕਿਉਂਕਿ ਜ਼ਮਾਨਾ, ਜੇ ਬੱਚੇ ਨੂੰ ਬਹੁਤੇ ਦੂਰ ਰੱਖ ਲਾਂਗੇ, ਬੱਚਾ ਜ਼ਮਾਨੇ ਦੇ ਨਾਲ ਤੁਰ ਹੀ ਨਹੀਂ ਸਕਦਾ, ਫਿਰ ਪਿੱਛੇ ਰਹਿ ਜਾਏਗਾ।
ਕਿਉਂਕਿ ਜਿਵੇਂ ਤੁਹਾਡੇ ਬੱਚੇ ਨੇ ਦੱਸਿਆ ਕਿ ਮੈਂ ਝੰਡੇ ਦੇ ਵੀਡੀਓ YouTube ਤੋਂ ਹੀ ਦੇਖਦਾ ਰਿਹਾ, ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤੇ ਵਧੀਆ ਜੀ।
ਅਤੇ ਹਾਂਜੀ, ਝੰਡੇ ਦੀ YouTube ਤੋਂ ਹੀ ਵੇਖਦਾ। ਹਾਂਜੀ, ਨੌਲੇਜ ਦੇ ਤੌਰ 'ਤੇ ਵਰਤਿਆ ਜਾਏ ਤਾਂ ਨੌਲੇਜ ਵੀ ਬਹੁਤ ਆ ਵੈਸੇ।
ਠੀਕ।
ਹੁਣ ਅਗਲਾ ਜਿੱਦਾਂ ਰਿਕਾਰਡ ਹੋਇਆ, ਕੀ ਕਹਿਣਾ ਚਾਹੁੰਦੇ, ਕਿਹੜੇ ਰਿਕਾਰਡ 'ਤੇ ਹੁਣ ਅੱਗੇ ਜਾਣਾ ਚਾਹੀਦਾ?
ਠੀਕ।
ਇਸ ਤੋਂ ਬਾਅਦ ਅੱਗੇ ਦੀ ਕੀ ਪਲੈਨਿੰਗ ਹੈ, ਕੀ ਤਿਆਰੀ ਹੈ? ਇੰਡੀਆ ਵਰਲਡ
ਇਹ ਤਾਂ ਇਹਦੀ ਮੰਮੀ ਪਲੈਨਿੰਗ ਕਰਦੇ ਵੈਸੇ, Guinness Book of World Records ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਆ, ਉਹ ਦੇਖਾਂਗੇ ਜੀ ਫਿਰ।
ਮਤਲਬ ਅਪਲਾਈ ਕਰੋਗੇ ਅੱਗੇ ਕਿ ਹੋਰ ਵੀ ਅਪਲਾਈ?
ਹਾਂਜੀ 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 ਹਾਂਜੀ।
ਠੀਕ ਹੈ। ਆਪਣਾ ਨਾਮ ਦੱਸ ਦਿਓ ਤੇ ਬੱਚੇ ਦਾ ਕੀ ਨਾਮ ਜੀ?
ਮੇਰਾ ਨਾਮ ਨਿਧੀ ਸਾਹਨੀ ਹੈ ਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਵੀਰ ਸਿੰਘ।
ਕਿੰਨੀ ਏਜ ਹੈ ਬੱਚੇ ਦੀ?
ਇਹਦੀ ਏਜ ਹੈਗੀ ਹੈ ਹੁਣ 6 ਇਅਰਸ 10 ਮੰਥ।
ਕਿਹੜੇ ਕੰਪੀਟੀਸ਼ਨ 'ਚ ਇਹਨੇ ਭਾਗ ਲਿਆ ਸੀ ਤੇ ਜਿਹ 'ਚੋਂ ਮਤਲਬ ਇਹਨੇ ਵਰਲਡ ਰਿਕਾਰਡ ਬਣਾਇਆ?
ਇਹਨੇ 195 ਕੰਟਰੀਜ਼ ਦੇ ਫਲੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ।
ਇੱਧਰ ਵੇਖੋ, ਹਾਂਜੀ,
195 ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ, ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ, ਤੇ ਇਹ ਸਾਰਾ ਰਿਕਾਰਡ ਨਾ ਇਹਨੇ 3 ਮਿੰਟ 35 ਸੈਕਿੰਡ 'ਚ ਦੱਸਿਆ ਸੀ।
ਮੈਡਮ, ਕੀ ਪ੍ਰੋਸੈਸ ਹੈਗਾ ਇਸ ਕੰਪੀਟੀਸ਼ਨ ਵਿੱਚ ਭਾਗ ਲੈਣ ਦਾ ਜਾਂ ਕਿਵੇਂ ਰਿਜ਼ਲਟ ਆਉਂਦਾ?
ਸਰ, ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਉਣੀ ਹੁੰਦੀ ਆ। ਪਹਿਲੀ ਜੇ ਕੋਈ ਰਫ ਵੀਡੀਓ ਵੀ ਹੈਗੀ ਆ, ਉਹ ਵੀ ਰਫ ਵੀਡੀਓ ਸਿੰਪਲ ਹੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਹੈ ਤੁਸੀਂ ਇੰਡੀਆ ਬੁੱਕ ਆਫ ਰਿਕਾਰਡ 'ਚ ਸਿਰਫ ਅਪਲਾਈ ਕਰਨਾ ਹੁੰਦਾ। ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ।
ਕਿੰਨੀ ਦੇਰ ਬਾਅਦ ਆ ਗਿਆ ਰਿਜ਼ਲਟ?
2-3 ਮਹੀਨੇ ਲੱਗ ਜਾਂਦੇ ਰਿਜ਼ਲਟ ਆਉਣ ਤੱਕ, ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਆ।
ਜਦੋਂ ਰਿਜ਼ਲਟ ਆਇਆ ਤੇ ਕੀ ਰਿਐਕਸ਼ਨ ਸੀ, ਮਤਲਬ ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਅਸੀਂ ਐਕਸਪੈਕਟ ਨਹੀਂ ਕੀਤਾ ਕਿ ਇੱਦਾਂ ਦਾ ਵੀ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਛ ਹੋ ਪੋਸੀਬਲ ਹੈ।
ਜੋ ਸਟਾਰਟਿੰਗ ਵਿੱਚ ਬੱਚੇ ਨੇ ਨਾਮ ਲੈਣੇ ਸ਼ੁਰੂ ਕੀਤੇ ਸੀ ਝੰਡਿਆਂ ਦੇ, ਤੇ ਉਦੋਂ ਤੁਹਾਨੂੰ ਮਤਲਬ ਸੀਰੀਅਸ ਸੀ ਜਾਂ ਲੱਗਿਆ ਕਿ ਠੀਕ ਆ, ਬੱਚਾ ਖੇਡਦਾ ਪਿਆ ਤੇ ਬਸ ਠੀਕ ਹੈ ਇਹਨਾਂ
ਨਹੀਂ, ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਰਪ ਤਾਂ ਹੈਗਾ ਬ੍ਰੇਨ ਦਾ, ਸਾਰੇ ਫਲੈਗਸ ਦੱਸਦਾ ਪਿਆ, ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸਾਰੇ ਕੰਟਰੀਜ਼ ਦੇ ਫਲੈਗਸ ਦੱਸ ਦੇਗਾ, ਕਿਉਂਕਿ ਸਾਰੇ ਕੰਟਰੀਜ਼ ਦੇ ਫਲੈਗ ਯਾਦ ਕਰਨਾ ਬਹੁਤ ਔਖੀ ਗੱਲ ਸੀ।
ਜੀ।
ਪਰ ਜਦੋਂ ਇਹਨੇ ਦੱਸਣੇ ਸ਼ੁਰੂ ਕਰਤੇ, ਹੌਲੀ ਹੌਲੀ ਸਾਨੂੰ ਪਤਾ ਲੱਗਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਨ੍ਹਾਂ ਦੇ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ, ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ। ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸੇ ਡਾਇਰੈਕਸ਼ਨ ਵੱਲ ਨੂੰ ਅੱਗੇ ਹੋਰ ਤੋਰੀਏ ਅਤੇ ਕਿਸੇ ਰਿਕਾਰਡ 'ਚ ਅਪਲਾਈ ਕਰੀਏ।
ਕੀ ਦਿਨਚਰਿਆ ਰਹਿੰਦੀ ਬੱਚੇ ਦੀ, ਮਤਲਬ ਕਿਵੇਂ ਦੀ ਖੇਲ ਕੁੱਦ ਰਹਿੰਦੀ ਹੈ ਜਾਂ ਸੋਸ਼ਲ ਮੀਡੀਆ 'ਤੇ ਕਿੱਦਾਂ ਵੇਖਦਾ ਵਾ ਜਾਂ ਨਹੀਂ ਵੇਖਦਾ?
ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ, ਪਰ ਸੋਸ਼ਲ ਮੀਡੀਆ 'ਤੇ ਰਹਿੰਦਾ, ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ, ਬਹੁਤ ਦੇਖਦਾ, ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬੋਲਸ, ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਗ ਪੈਂਦੇ ਹਾਂ, ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ। ਹੁਣ ਸਾਡੇ ਫੋਨ 'ਚ ਸਾਰਾ ਕੁਛ YouTube 'ਚ ਆਏਗਾ, ਸਾਰਾ ਉਹੀ ਆਏਗਾ।
ਜੀ।
ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ, ਉਹ 'ਚ ਸਾਰਾ ਕੰਟਰੀ ਬੋਲਸ ਆਉਂਦਾ। ਉਹ 'ਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਉਂਦੇ ਆ, ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ, ਵਰਲਡ ਵਾਰ 2 'ਚ ਕੀ ਹੋਇਆ, ਵਰਲਡ ਵਾਰ 1 'ਚ ਕੀ ਹੋਇਆ। ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ, ਇੰਡੀਪੈਂਡੈਂਸ ਤੋਂ ਬਾਅਦ ਕੀ ਹੋਇਆ ਇੰਡੀਆ ਦੇ।
ਮਤਲਬ ਜੇ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ 'ਤੇ ਜਿੱਥੇ ਲੋਕ ਬੱਚਿਆਂ ਨੂੰ ਦੂਰ ਰੱਖਦੇ ਆ, ਪਰ ਤੁਹਾਡੇ ਬੱਚੇ ਨੇ ਸੋਸ਼ਲ ਮੀਡੀਆ ਥਰੂ ਹੀ ਆਪਣਾ ਜਿਹੜਾ ਟੈਲੈਂਟ ਆ ਉਹਨੂੰ ਡਿਵੈਲਪ ਕਰ ਲਿਆ।
ਹਾਂਜੀ, ਸਹੀ ਗੱਲ ਹੈ। ਇਹਨੇ ਸੋਸ਼ਲ ਮੀਡੀਆ ਤੋਂ ਬਹੁਤ ਕੁਛ ਸਿੱਖਿਆ ਅਤੇ ਮਤਲਬ ਕਿ ਇੱਕੋ ਪਾਸੇ ਸਿਰਫ ਲੱਗਾ ਰਿਹਾ ਨਾ, ਫਿਰ ਕੰਟਰੀ ਬੋਲਸ ਦੇਖਦਾ ਸੀ, ਫਿਰ ਇਹਨੂੰ ਰੀਲਸ ਵੀ, ਸ਼ੋਰਟਸ ਵੀ ਸਾਰੇ ਕੰਟਰੀ ਬੋਲਸ ਦੇ ਹੀ ਆਉਂਦੇ ਸੀ।
ਅਤੇ ਹੁਣ ਜਿਵੇਂ ਆਪਾਂ ਦੇਖਿਆ ਡਰਾਇੰਗਸ ਵਗੈਰਾ ਫਿਰ ਕਿਹਨੇ ਬਣਾਈ, ਤੁਸੀਂ ਹੈਲਪ ਕੀਤੀ ਜਾਂ ਖੁਦ ਹੀ ਕਰਦਾ, ਕੀ ਕਰਦਾ?
ਨਹੀਂ ਸਰ, ਡਰਾਇੰਗ ਸਾਰੀ ਇਹ ਖੁਦ ਹੀ ਕਰਦਾ ਆ। ਅਸੀਂ ਬਸ ਜਿੱਦਾਂ ਫਿਨਿਸ਼ਿੰਗ ਕਰਦੇ ਹਾਂ ਥੋੜ੍ਹੀ ਬਹੁਤੀ, ਕੋਈ ਲਾਈਨ ਸਟ੍ਰੇਟ ਨਹੀਂ ਹੈਗੀ ਆ, ਕਿਉਂਕਿ ਸਕੇਲ ਲੈ ਕੇ ਹਜੇ ਬਣਾਉਣਾ ਇਹਨੂੰ, ਅਸੀਂ ਕੋਈ ਡਰਾਇੰਗ ਤਾਂ ਪ੍ਰੋਪਰ ਆਉਂਦੀ ਨਹੀਂ ਆ। ਸੈਕਿੰਡ ਕਲਾਸ 'ਚ ਹੀ ਹੈਗਾ ਅਤੇ ਇੱਕ ਉਹਦੇ ਸਕੂਲ 'ਤੇ ਵੀ ਹਜੇ ਕੁਛ ਨਹੀਂ ਸਿਖਾਉਂਦੇ ਕਿ ਫਲੈਗਸ ਰਿਲੇਟਡ ਤੇ ਸਿਲੇਬਸ 'ਚ ਤਾਂ ਹੈ ਨਹੀਂ ਆ, ਪਰ ਬਸ ਡਰਾਇੰਗ ਕਰਦਾ। ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਉਣਾ, ਕਿਹੜਾ ਐਨੀਮਲ ਬਣਨਾ। ਚਲੋ ਸ਼ੇਪ ਨਹੀਂ ਬਣਾਉਣੀ ਆਉਂਦੀ ਐਗਜੈਕਟ ਇਹਨੂੰ, ਪਰ ਉਹ ਸਾਰਾ ਕੁਛ ਇਹਨੂੰ ਪਤਾ ਹੈ ਕਿ ਇੱਕ ਫਲੈਗ ਜੇ ਹੈਗਾ, ਕਿਹੜਾ ਸਕੁਏਅਰ ਆ, ਕਿਹੜਾ ਟਰਾਇੰਗਲ ਆ, ਉਹ 'ਚ ਕਿਹੜੇ ਕਿਹੜੇ ਕਲਰ ਆਉਣੇ ਆ, ਉਹ ਸਾਰਾ ਕੁਛ ਪਤਾ ਇਹਨੂੰ।
ਬਾਕੀ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹੀ ਕਹਾਂਗੀ ਕਿ ਜਿਹੜੇ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ 'ਚ ਇੰਟਰਸਟ ਹੈਗਾ, ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰੋ। ਬਾਕੀ ਚੀਜ਼ਾਂ 'ਤੇ ਫੋਕਸ ਕਰਨ ਦਾ ਕੋਈ ਲੋੜ ਨਹੀਂ ਇੰਨੀ ਹੈਗੀ। ਜੋ ਚੀਜ਼ ਬੱਚਾ ਖੁਸ਼ ਹੈ ਜਿਹੜੀ ਚੀਜ਼ ਕਰਕੇ, ਪਹਿਲਾਂ ਤਾਂ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ। ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਿਹੜੀ ਸਾਈਡ ਜਾਂਦਾ।